ਕਾਰਦੇ ਜਿਹੜੇ ਮੁੰਡੇ ਜਿਨ੍ਹਾਂ ਕੋ ਪ੍ਰੋਪਰ ਜਿਹੜੇ ਕਿਤੇ ਵੀ ਆਪਣਾ ਡਾਕੂਮੈਂਟ ਨਹੀਂ ਹੈ ਉਹ ਅਸੀਂ ਡਾਕੂਮੈਂਟ ਵੀ ਚੈੱਕ ਕਰ ਰਹੇ ਹਾਂ ਨਾਲ ਨਾਲ ਉਹ ਵੀ ਦੇਖ ਰਹੇ ਆ ਕਿ ਇਹ ਇਹਨਾਂ ਦੇ ਕੋਲ ਪ੍ਰੋਪਰ ਹੈ ਜਿਵੇਂ ਇਹਨਾਂ ਦੇ ਨੰਬਰ ਪਲੇਟ ਜਾਂ ਇਹ ਅਨੇ ਕੋਈ ਫੀਲਡ ਰਿਕਾਰਡ ਜਿਹੜੇ ਪਾਲ ਤੋਂ ਕੋਈ ਪਾ ਗਏ ਕੋਈ ਨਾ ਜਨਾ ਪ੍ਰਿੰਸੀਪਲ ਰਿਕਾਰਡ ਵੀ ਪਾਈ ਸੀ ਕਹਿੰਦੇ ਆ ਜਾਈ ਇਹ ਜਿਹੜਾ ਕੋਲ ਸਾਰਾ ਸਾਡਾ ਪੁਰਾਣੇ ਪੰਜਾਬੀ ਦਾ ਪੁਰਾਣਾ ਰਿਕਾਰਡ ਹੈ ਜੀ जिमे भी जिम्मे गई जिसे काफी सारे लड़के बेचे हुए हैं पाई ड्राइवर लाइन हुई हैं रेस ड्राइविंग करते हैं उन्होंने खिलाफ भी जो है इन प्लान कर रहे हैं

चाहे एक लड़की के तीन लड़के मेरी तो लड़किया भी जरूरी वा कोई भी बैगे फोटो रेडी करेगा चलान होगा इस करके साहन के बजरी के आवी है बड़ी बारी लोगों ने आगाह भी किया हो जो जो संतो बढ़ना है

ਇਹ ਨਹੀਂ ਜਲਵਾਟ ਨਾਨੂ ਜੀ ਦਾ ਇਸ ਵਰਕੇ ਪੁਲੀਸ ਨੇ ਲੇਕੇ ਘਾਉਣਾ ਸਾਡਾ ਇਹ ਵੀ ਤੁਹਾਡੀ ਤੁਹਾਡੇ ਤੁਹਾਡੇ ਵਾਸਤੇ ਸਾਰੇ ਸ਼ਹਿਰ ਦੀ ਸੇਵਾ ਗੁਰਮਾਰਾ ਜੀ ਕਰਨ ਦੀ ਸੇਵਾ ਕਰਨੀ

சவுண்ட் பைட் சுஷ்மா ராஜூ